ਸਾਹਿਬ ਕਹਿ ਰਹੇ ਸੀ ਵੀ ਹਾਂ ਜਾਂ ਨਾ, ਕੀ ਇਹ ਗੱਲ ਹੋਈ? ਕਿ ਹਾਂਜੀ। ਕੀ ਇਹ ਗੱਲ ਹੋਈ? ਹਾਂਜੀ। ਸੋ ਕਹਿਣ ਦਾ ਭਾਵ ਇਹ ਹੈ ਵੀ ਕਿਉਂਕਿ ਸਾਰੇ ਸੋਚ ਰਹੇ ਸੀ, ਲਓ ਜੀ ਇਹ ਤਾਂ ਐਵੇਂ ਹੀ ਹੁੰਦਾ, ਇਹ ਫਲਾਨੇ ਦੇ ਬੰਦੇ ਆ, ਉਹਨੇ ਬੁਲਾ ਲਏ, ਉਹਨੇ ਬੁਲਾ ਲਏ, ਆਹ ਜੋ ਹੁਕਮ ਦੇਤਾ ਇੱਥੋਂ ਕਰਤਾ। ਇਹ ਤਾਂ ਹੁਣ ਕਲੈਰਿਟੀ ਹੋ ਗਈ, ਕਿਉਂਕਿ ਜਿਹੜੀ ਇਹ ਗੁਰੂ ਸਾਹਿਬ ਦਾ ਤੁਸੀਂ ਆਪ ਪੰਜ ਚਾਰ ਦਿਨ ਹੋ ਗਏ ਟੀ ਵੀ 'ਤੇ ਆ ਰਿਹਾ ਸੀ, ਇੱਕ ਮੱਧ ਪ੍ਰਦੇਸ਼ 'ਚ ਗੁਰੂ ਨਾਨਕ ਪਾਤਸ਼ਾਹ ਦਾ ਚੋਲਾ ਬਣਾ ਕੇ ਇੱਕ ਬੰਦਾ ਸਾਂਗ ਰਚ ਰਿਹਾ ਸੀ, ਉਹ ਦੋ ਤਿੰਨ ਬੰਦੇ ਤਾਂ ਮਾਰੇ ਗਏ, ਇੱਕ ਹਸਪਤਾਲ 'ਚ ਪਿਆ। ਸੋ ਕਹਿਣ ਦਾ ਭਾਵ ਹੈ ਜੀ, ਜਿਹੜੀਆਂ ਸੁਪਰੀਮ ਪਾਵਰਸ ਹੁੰਦੀਆਂ ਨੇ, ਜਿਹੜੇ ਉਸ ਅਕਾਲ ਪੁਰਖ ਦੇ ਨੇੜੇ ਨੇ, ਜਿਹੜੇ ਮਹਾਂਪੁਰਸ਼ ਨੇ ਅਸਲੀ, ਬਾਕੀ ਤਾਂ ਤੁਸੀਂ ਦੇਖ ਹੀ ਰਹੇ ਹੋ ਹਾਲਾਤ ਦੁਨੀਆ ਦੇ, ਉਹਨਾਂ 'ਚ ਜਿਹੜੀ ਲਾਈਟ ਹੁੰਦੀ ਹੈ ਜਾਂ ਚਾਨਣ ਹੁੰਦਾ, ਉਹ directly it is with the true God and everything is there. ਸੋ ਇਸ ਕਰਕੇ ਇਹਦਾ ਬੜਾ ਵੱਡਾ ਜਿਹੜਾ ਤੁਹਾਡਾ ਸਵਾਲ ਹੈ, ਅਸਰ ਇਹ ਹੈ ਵੀ ਕੋਈ ਬੰਦਾ ਅਕਾਲ ਤਖਤ ਨੂੰ ਹੁਣ ਜਾ ਕੇ ਆਪਣੀ ਪਰਸਨਲ ਗੱਲ ਨਹੀਂ ਕਹਿ ਸਕਦਾ। ਜੋ ਮਰਿਆਦਾ ਦੀ ਗੱਲ ਹੈ ਉਹ ਕੋਈ ਵੀ ਕਰ ਸਕਦਾ ਜਾ ਕੇ।
ਮੋਫਰ ਸਾਹਿਬ, ਉੱਨੀ ਸੌ ਅਠੱਤਰ ਦਾ ਨਿਰੰਕਾਰੀ ਤੇ ਸਿੱਖ ਕਾਂਡ ਤੋਂ ਲੈ ਕੇ ਜੇ ਆਪਾਂ ਦੇਖੀਏ ਕੈਨੇਡਾ ਦੇ ਸਰੀ ਦੇ ਵਿੱਚ ਹਰਦੀਪ ਸਿੰਘ ਨਿੱਝਰ ਦਾ ਕਤਲ, ਇਹ ਸਿੱਖ ਮਾਮਲਾ ਆ ਗਿਆ।
ਹਾਂਜੀ, ਹਾਂਜੀ।
ਨਾਲ ਜਿਹੜੇ ਹੈਗੇ ਸਾਡੇ ਬੰਦੀ ਸਿੰਘਾਂ ਦੀ ਰਿਹਾਈ, ਪੰਜਾਬ ਦੇ ਮਸਲੇ ਸਾਰੇ ਸੰਸਥਾ ਜੁੜੀਆਂ ਤੇ ਉੱਨੀ ਸੌ ਅਠੱਤਰ ਦੇ ਨਿਰੰਕਾਰੀ ਕਾਂਡ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਕੱਲ੍ਹ ਤੱਕ ਅਮਨ ਸਮਾਪਤ ਹੋਇਆ, ਇਹਨੂੰ ਤੁਸੀਂ ਇਹਦੇ ਸੰਦਰਭ ਦੇ ਵਿੱਚ ਕੀ ਸਮਝਦੇ ਹੋ ਵੀ ਇਹਦਾ ਇੰਟਰਨੈਸ਼ਨਲ ਲੈਵਲ ਤੇ ਨੈਸ਼ਨਲ ਲੈਵਲ ਤੇ ਸਿੱਖ ਤੇ ਪੰਜਾਬੀ ਮਸਲਿਆਂ ਨੂੰ ਹੱਲ ਕਰਨ ਦੇ ਵਿੱਚ ਕੀ ਰੋਲ ਅਦਾ ਕਰ ਸਕਦੇ?
ਇਹਦੇ ਤਾਂ ਇੱਕ ਤਾਂ ਜੀ ਬੜਾ ਵੱਡਾ ਮੈਸੇਜ ਜਾਂਦਾ ਹੈ ਸਭ ਨੂੰ, ਸਭ ਨੂੰ। ਦੇਖੋ, ਊਂ ਤਾਂ ਹਰ ਇੱਕ ਬੰਦਾ ਆਪਣੇ ਆਪ 'ਚ ਆਪਣੇ, ਜੇ ਹੁਣ ਅਸੀਂ ਸਿੱਖ ਹਾਂ, ਹਰ ਸਿੱਖ ਆਪਣੇ ਆਪ ਨੂੰ ਸਮਝਦਾ ਵੀ ਮੈਂ ਗੁਰੂ ਦੇ ਬਹੁਤ ਨੇੜੇ ਹਾਂ, ਕਿਉਂਕਿ ਇਹ ਤਾਂ ਤੁਹਾਡੀ ਸ਼ਰਧਾ ਭਾਵਨਾ ਹੁੰਦੀ ਹੈ। ਬਾਕੀ ਇਹਦਾ ਇਫੈਕਟ ਇਹ ਜਾਣਾ, ਕਿਉਂਕਿ ਜਿਹੜੀ ਤੁਸੀਂ ਨਿਰੰਕਾਰੀ ਦੀ ਗੱਲ ਕੀਤੀ ਹੈ, ਉਦੋਂ ਵੀ ਜਿਹੜੀ ਕੁਤਾਹੀ ਹੋਈ ਸੀ, ਉਸ ਵੇਲੇ ਵੀ ਤਨਖਾਹ ਲੱਗੀ ਬਾਰ-ਬਾਰ। ਅਸਲ 'ਚ ਅਸੀਂ ਲੋਕ ਜਿਹੜੇ ਪੋਲੀਟੀਕਲ ਬੰਦੇ ਹਾਂ, ਅਸੀਂ ਇਹ ਸੋਚ ਰਹੇ ਹਾਂ ਵੀ ਪਤਾ ਨਹੀਂ ਇਹ ਆਈ ਵਾਸ਼ ਹੈ। ਜਿਵੇਂ ਹੁਣ ਗੱਲ ਹੋਈ ਕਿਸੇ ਹੋਰ ਸੰਸਥਾ ਦੀ, ਚਾਹੇ ਕੋਈ ਵੀ ਆਪਣਾ ਧਰਮ ਦਾ ਬੰਦਾ ਹੈਗਾ, ਅਸੀਂ ਉਹਦੇ ਕੋਲੇ ਆਪਣੇ ਪਰਸਨਲ ਮੁਫਾਦ ਵਾਸਤੇ ਜਾਂਦੇ ਹਾਂ। ਪਰ ਜੇ ਅਕਾਲ ਤਖਤ ਨੇ ਕਿਹਾ ਉੱਥੇ ਨਹੀਂ ਜਾਣਾ ਚਾਹੀਦਾ, ਜੇ ਜਾਂਦੇ ਹਾਂ ਅਸੀਂ, ਉਹ ਸਾਡੀ ਗਲਤੀ ਹੈ, ਕਿਉਂਕਿ ਜਾਂ ਤਾਂ ਅਸੀਂ ਆਪਣੇ ਧਰਮ ਮੁਤਾਬਕ ਚੱਲੀਏ ਜਾਂ ਅਸੀਂ ਪੋਲੀਟੀਕਲ ਸਿਸਟਮ ਨੂੰ ਅੱਡ ਕਰੀਏ। ਜਦੋਂ ਅਸੀਂ ਸ਼ੁਰੂ ਤੋਂ ਹੀ ਇਹ ਗੱਲ ਰੱਖੀ ਹੋਈ ਹੈ, ਹੁਣ ਅਸੀਂ ਕਿਸੇ ਹੋਰ ਪਾਰਟੀਆਂ 'ਚ, ਜਿਵੇਂ ਕੋਈ ਵੀ ਬੀਜੇਪੀ ਆ, ਹੋਰ ਹੈ, ਜਾਂ ਸਾਡੇ ਵਾਲੇ ਹੈਗੇ, ਜੋ ਮਰਜ਼ੀ ਆਪਣਾ ਪੋਲੀਟੀਕਲ ਨਕਸ਼ਾ ਰੱਖਣ, ਪਰ ਜਿਹੜਾ ਅਕਾਲੀ ਦਲ ਪੰਥ ਸਿੱਖੀ ਦੀ ਗੱਲ ਹੈ, ਉਹ ਡਾਇਰੈਕਟਲੀ ਇਨਵੋਲਵਡ ਹੈਗੀ ਵਿਦ ਅਕਾਲ ਤਖਤ।
ਸਿਆਸੀ ਪ੍ਰਭਾਵ ਖਾਸ ਖਾਸ ਕਰਕੇ ਜਦੋਂ ਮਤਲਬ ਇਹ
ਸਿਆਸੀ ਪ੍ਰਭਾਵ ਤਾਂ ਬੜਾ ਕਲੀਅਰ ਹੈ ਜੀ। ਹੁਣ ਸਿਆਸੀ ਪ੍ਰਭਾਵ ਤਾਂ ਇਹ ਹੈ ਵੀ ਲੋਕ ਵੀ ਦੇਖ ਰਹੇ ਆ, ਸਾਰਾ ਕੋਈ ਖਿੰਡ ਪੁੰਡ ਗਿਆ। ਹੁਣ ਤਾਂ ਇੱਕ ਨਵੀਂ ਸੋਚ ਪੈਦਾ ਹੋਊਗੀ, ਨਵਾਂ ਸਿਸਟਮ ਆਊਗਾ। ਉਹਦੇ 'ਚ ਦੇਖੋ, ਜਦੋਂ ਵੀ ਜੇ ਅਕਾਲੀ ਦਲ ਨੂੰ ਪੰਥ ਕਹਿੰਦੇ ਆ, ਹੈਂ, ਜੇ ਇਹਨੂੰ ਕਹਿੰਦੇ ਆ ਵੀ ਇੱਕ ਸੰਘਰਸ਼ ਚੋਂ ਨਿਕਲੀ ਹੋਈ ਪਾਰਟੀ ਹੈ, ਹੈਂ ਜੀ, ਉੱਨੀ ਸੌ ਵੀਹ 'ਚ ਆਈ ਹੈ, ਤਾਂ ਇਹ ਸੰਘਰਸ਼ ਹੀ ਹੈਗਾ, ਹੁਣ ਵੀ ਚੰਗੇ ਬੰਦੇ ਆ ਜਾਣਗੇ
ਅੱਛਾ, ਬਾਗੀ ਤੇ ਦਾਗੀ ਲੱਗਦਾ ਵੀ ਇਕੱਠੇ ਹੋ ਸਕਣਗੇ ਦੁਬਾਰਾ ਤੋਂ, ਜਿਵੇਂ ਫਰਮਾਨ ਵੀ ਜਾਰੀ ਕੀਤਾ ਕਿ ਇਕੱਠੇ ਹੋ ਨਵੀਆਂ ਭਰਤੀਆਂ ਕਰੋ।
ਜੀ, ਹੋ ਹੀ ਜਾਣ। ਦੇਖੋ ਗੱਲ ਸੁਣੋ, ਜਿਹੜਾ ਇੱਕ ਵਾਰ ਹੁਣ ਰਿਜੈਕਟ ਹੋ ਗਿਆ ਸਿਸਟਮ 'ਚ, ਐਵੇਂ ਹੁਣ ਦੇਖੋ ਤੁਸੀਂ ਅਕਾਲ ਤਖਤ ਦੀ ਮਰਿਆਦਾ ਦਾ ਮੈਂ ਤੁਹਾਨੂੰ ਫੇਰ ਬੇਨਤੀ ਕਰਨ ਲੱਗਿਆ, ਮਾਸਟਰ ਤਾਰਾ ਸਿੰਘ ਨੇ ਕੁਤਾਹੀ ਕਰੀ ਸੀ, ਉਹਨਾਂ ਤੋਂ ਤਨਖਾਹ ਲੱਗੀ।
ਹੂੰ ਹੂੰ
ਸੰਤ ਫਤਿਹ ਸਿੰਘ ਨੇ ਫੇਰ ਕੁਤਾਹੀ ਕਰੀ ਸੀ, ਐਵੇਂ ਉੱਥੇ ਹਵਨ ਕੁੰਡ ਰੱਖ ਲਏ ਤੇ ਉਹ ਹੋ ਗਿਆ। ਫਿਰ ਤਲਵੰਡੀ ਹਾਥੀਆਂ ਤੇ ਚੜ੍ਹ ਗਿਆ ਉਹ ਵੀ। ਜਿਹਨੂੰ ਅਕਾਲ ਤਖਤ ਨੇ ਸਜ਼ਾ ਲਾਤੀ ਦੁਬਾਰਾ ਉੱਠਿਆ ਨਹੀਂ। ਇਸ ਕਰਕੇ ਇਹ ਕੋਈ ਇਕੱਠੇ ਹੋਣ ਨਾ ਹੋਣ, ਇਹ ਤਾਂ ਹੁਣ ਦੇਖੋ ਜਿਹੜੇ ਬੰਦੇ ਸਾਫ਼ ਰਹੇ ਆ ਰਾਜਨੀਤੀ 'ਚ, ਉਹਨਾਂ ਦਾ ਅਕਸ ਸਾਫ਼ ਹੈ, ਉਹਨਾਂ ਨੂੰ ਕੋਈ ਨਹੀਂ ਕੁਛ ਕਹਿ ਸਕਦਾ।
ਸਿਆਸੀ ਭਵਿੱਖ।